ਗੁਆਂਢ 'ਚ 3, 4, 5 ਘਰ ਨੇ ਜਿਹੜੇ ਚਿੱਟਾ ਖੁੱਲ੍ਹ ਕੇ ਵੇਚਦੇ ਨੇ। ਜਾ ਕੇ ਉੱਥੇ ਵੀਡੀਓ ਬਣਾਉਣ ਲੱਗ ਗਿਆ ਉਹਨਾਂ ਦੀਆਂ, ਚਿੱਟਾ ਵੇਚਦੇ ਦੀਆਂ। ਤੇ ਉਹ ਮੇਰੇ ਤੋਂ ਬਹੁਤ ਪਰੇਸ਼ਾਨ ਸੀ। ਉਹਨਾਂ ਦਾ ਚਿੱਟਾ ਵੇਚਣਾ ਮੈਂ ਔਖਾ ਕਰ ਰੱਖਿਆ ਸੀ।
ਉਹ ਕਹਿੰਦਾ ਰਾੜਾਂ ਸੀਗੀਆਂ, ਰਾੜਾਂ ਮਾਰੀਆਂ ਨੇ, ਜ਼ਿਆਦਾ ਤਾਂ ਰਾੜਾਂ ਦੱਸ ਰਿਹਾ ਹਲੇ। ਹਲੇ ਇੰਨਾ ਹੋਸ਼ ਹਵਾਸ ਚ ਹੈ ਨਹੀਂ ਉਹ।
ਪਿੱਛੋਂ ਦੀ ਇੱਕ ਗੱਡੀ ਆਈ, ਉਹ ਰਿਟਸ ਗੱਡੀ, ਉਹ ਮੇਰੇ ਵਿੱਚ ਵੱਜੀ ਜ਼ੋਰ ਕੇ। ਜਿੰਨੇ ਨੂੰ ਮੈਨੂੰ ਹੋਸ਼ ਆਇਆ ਤੇ ਉਹ ਰਾੜਾਂ ਚੱਕ ਕੇ ਮੇਰੇ ਕੰਨੀ ਆ ਗਏ।
ਨਸ਼ਾ ਵੇਚਣ ਤੋਂ ਰੋਕਣਾ ਵਕੀਲ ਨੂੰ ਮਹਿੰਗਾ ਪੈ ਗਿਆ। ਜੀ ਹਾਂ, ਨਸ਼ੇੜੀਆਂ ਨੇ ਉਸ ਦੀ ਕੁੱਟਮਾਰ ਕਰ ਦਿੱਤੀ ਅਤੇ ਉਸ ਉੱਪਰ ਗੱਡੀ ਚੜ੍ਹਾ ਦਿੱਤੀ ਤੇ ਰਾੜਾ ਮਾਰ-ਮਾਰ ਕੇ ਉਸ ਦਾ ਸਿਰ ਪਾੜ ਦਿੱਤਾ। ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, NABHA ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਦਰਅਸਲ ਵਕੀਲ ਦੇ ਵੱਲੋਂ ਜਦੋਂ ਗੱਲਬਾਤ ਕੀਤੀ ਗਈ, ਉਸ ਦਾ ਕਹਿਣਾ ਕਿ ਜਿੱਥੇ NABHA ਦੇ ਵਿੱਚ ਕੁਝ ਲੋਕ ਨੇ ਜਿਹੜੇ ਚਿੱਟਾ ਵੇਚਦੇ ਨੇ, ਉਹਨਾਂ ਨੇ ਇੱਕ ਪੂਰਾ ਆਪਣਾ ਗਰੋਹ ਹੈ ਜਿਹੜਾ ਉਹ ਬਣਾ ਰੱਖਿਆ। ਮੈਂ ਉਹਨਾਂ ਨੂੰ ਰੋਕਦਾ ਸੀ, ਉਹਨਾਂ ਦੀਆਂ ਵੀਡੀਓ ਵੀ ਬਣਾਈਆਂ, ਉਹਨਾਂ ਨੂੰ ਡਰਾਇਆ ਕਿ ਪੁਲਿਸ ਦੇ ਹਵਾਲੇ ਕਰਾਂਗਾ, ਤਾਂ ਉਹਨਾਂ ਨੇ ਮੇਰੇ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ। ਗੱਡੀ ਦਾ ਪਿੱਛਾ ਕੀਤਾ, ਜਦੋਂ ਵਕੀਲ ਗੱਡੀ ਦੇ ਵਿੱਚੋਂ ਬਾਹਰ ਨਿਕਲਿਆ ਤਾਂ ਉਸ ਦੇ ਉੱਪਰ ਗੱਡੀ ਚੜ੍ਹਾ ਦਿੱਤੀ ਗਈ, ਉਸ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਔਰ ਉਸ ਤੋਂ ਬਾਅਦ ਇਹਨਾਂ ਨੇ ਰਾੜਾ ਮਾਰ-ਮਾਰ ਉਸ ਦਾ ਸਿਰ ਪਾੜ ਦਿੱਤਾ, ਹੱਥ ਪੈਰ ਤੋੜੇ ਗਏ। ਤਸਵੀਰਾਂ ਦੇਖ ਸਕਦੇ ਹੋ, ਵਕੀਲ ਨੂੰ ਆਸ-ਪਾਸ ਦੇ ਲੋਕਾਂ ਨੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ, ਉਹ ਜੇਰੇ ਇਲਾਜ ਹੈ। ਪੁਲਿਸ ਦੇ ਵੱਲੋਂ ਵੀ ਮਾਮਲਾ ਜਿਹੜਾ ਦਰਜ ਕਰ ਲਿਆ ਗਿਆ। ਪਰ ਹੁਣ ਸਵਾਲ ਇਹ ਉੱਠਦਾ ਕਿ ਪੁਲਿਸ ਕਿੱਥੇ ਹੈ? ਜੇਕਰ ਵਕੀਲ ਨੂੰ ਪਤਾ ਹੈ ਕਿ ਇੱਥੇ ਚਿੱਟਾ ਵਿਕਦਾ ਹੈ, ਬਾਰ-ਬਾਰ ਇੱਥੇ ਚਿੱਟੇ ਨੂੰ ਵੇਚਿਆ ਜਾਂਦਾ ਹੈ, ਵੱਡਾ ਗਰੋਹ ਹੈ, ਤਾਂ ਪੁਲਿਸ ਕਿੱਥੇ ਹੈ? ਉਸ ਦਾ ਕਹਿਣਾ ਕਿ ਮੈਂ ਇਤਲਾਹ ਕੀਤੀ ਪੁਲਿਸ, ਪਰ ਕੋਈ ਕਾਰਵਾਈ ਨਹੀਂ ਕਰ ਰਹੀ। ਸਵਾਲਾਂ ਦੇ ਘੇਰੇ ਵਿੱਚ ਇੱਥੇ ਪ੍ਰਸ਼ਾਸਨ ਹੈ ਜਿਹੜਾ ਉਹ ਜ਼ਰੂਰ ਖੜਾ ਹੋ ਜਾਂਦਾ ਹੈ ਕਿ ਜੇਕਰ ਵਕੀਲ ਦੇ ਕੋਲ ਇੰਨੀ ਇਨਫੋਰਮੇਸ਼ਨ ਹੈ ਤਾਂ ਪੁਲਿਸ ਕਿਉਂ ਨਹੀਂ ਉਹਨਾਂ ਨੂੰ ਫੜ ਪਾ ਰਹੀ, ਆਖਿਰਕਾਰ ਕਿਉਂ ਨਹੀਂ ਇਸ ਦੇ ਉੱਪਰ ਕੋਈ ਕਾਰਵਾਈ ਜਿਹੜੀ ਉਹ ਕਰ ਰਹੀ। ਵਕੀਲ ਦੇ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ ਕਿਉਂਕਿ ਵਕੀਲ ਨੂੰ ਪਤਾ ਸੀ ਕਿ ਇੱਥੇ ਚਿੱਟਾ ਵੇਚਦੇ ਨੇ। ਉਸਨੇ ਰੋਕਣਾ ਚਾਹਿਆ ਔਰ ਰੋਕਣ ਦਾ ਸਿਲਾ ਉਸ ਨੂੰ ਇਹ ਦਿੱਤਾ ਗਿਆ, ਉਸ ਦਾ ਰਾੜਾ ਮਾਰ-ਮਾਰ ਸਿਰ ਪਾੜ ਦਿੱਤਾ ਗਿਆ। ਹੁਣ ਮੌਕੇ ਤੇ ਪੁਲਿਸ ਜ਼ਰੂਰ ਪਹੁੰਚੀ ਹੈ। ਪੁਲਿਸ ਨੇ ਵਕੀਲ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਹੈ ਜਿਹੜਾ ਉਹ ਦਰਜ ਕਰ ਲਿਆ ਗਿਆ। ਗੱਲਬਾਤ ਵੀ ਕੀਤੀ ਹੈ ਵਕੀਲ ਦੇ ਨਾਲ, ਉਹ ਤੁਹਾਨੂੰ ਸੁਣਾਉਂਦੇ ਹਾਂ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ, ਕਿੰਨੇ ਚਿਰ ਤੋਂ ਇਹ ਚਿੱਟਾ ਵਿਕ ਰਿਹਾ ਸੀ, ਕਿੰਨੇ ਸਮੇਂ ਤੋਂ ਇਹ ਗਰੋਹ ਹੈ ਜਿਹੜਾ ਉਹ ਵੱਧ ਰਿਹਾ ਹੈ, ਆਖਿਰਕਾਰ ਪੁਲਿਸ ਇਹਨਾਂ ਦੇ ਉੱਪਰ ਕਿਉਂ ਨਹੀਂ ਕਾਰਵਾਈ ਕਰ ਰਹੀ। ਵਕੀਲ ਦੇ ਨਾਲ ਗੱਲਬਾਤ ਵੀ ਕੀਤੀ, ਆਓ ਉਹ ਵੀ ਸੁਣਾਉਂਦੇ ਹਾਂ ਤੁਹਾਨੂੰ।
ਇਹ ਜੀ ਰੋਟੀ ਦੇ ਪੁਲਾਂ ਤੇ ਚਿੱਟਾ ਵਿਕਦਾ ਹੈ।
ਇੱਕ ਸਰਬਜੀਤ ਕੌਰ ਏਲੀਅਸ ਹੈ, ਉਹਦੇ ਗੁਆਂਢ 'ਚ 3, 4, 5 ਘਰ ਨੇ ਜਿਹੜੇ ਚਿੱਟਾ ਖੁੱਲ੍ਹ ਕੇ ਵੇਚਦੇ ਨੇ। ਮੇਰੇ ਦੋਸਤ ਚਿੱਟਾ ਐਡਿਕਟ ਹੋ ਗਏ ਸੀਗੇ, ਜਿਹਨੇ ਕਟਾਇਆ ਮੈਨੂੰ। ਜਾ ਕੇ ਉੱਥੇ ਵੀਡੀਓ ਬਣਾਉਣ ਲੱਗ ਗਿਆ ਉਹਨਾਂ ਦੀਆਂ ਚਿੱਟਾ ਵੇਚਦੇ ਦੀਆਂ, ਤੇ ਉਹ ਮੇਰੇ ਤੋਂ ਬਹੁਤ ਪਰੇਸ਼ਾਨ ਸੀ। ਉਹਨਾਂ ਦਾ ਚਿੱਟਾ ਵੇਚਣਾ ਮੈਂ ਔਖਾ ਕਰ ਰੱਖਿਆ ਸੀ।
ਅੱਜ ਕੀ ਗੱਲ ਹੋਈ ਹੈ ਜਿਹੜਾ ਅੱਜ
ਇਹ ਉਹਨਾਂ ਨੇ ਭੇਜੇ ਨੇ ਜੀ, ਉਹਨਾਂ ਨੇ ਭੇਜੇ ਨੇ।
ਤੋਂ ਹਮਲਾ ਕੀਤਾ?
ਮੇਰੇ ਤੇ 5 ਮੁੰਡਿਆਂ ਨੇ ਹਮਲਾ ਕੀਤਾ ਜੀ।
ਕਾਹਦੇ ਤੇ ਆਏ ਸੀਗੇ ਉਹ?
ਰਿਟਸ ਗੱਡੀ ਤੇ ਆਏ ਸੀ ਜੀ।
ਠੀਕ ਹੈ।
ਤੁਹਾਡੀ ਕੀ ਗੱਡੀ ਲੈ ਕੌਣ ਕੌਣ?
ਮੇਰੀ ਗੱਡੀ ਖੋਹ ਕੇ ਲੈ ਗਏ ਜੀ।
ਕਿਹੜੀ ਜੀ?
ਮੇਰੀ ਗੱਡੀ ਸੀ ਬਰੀਜਾ PB 11 CN 3200।
ਕੀ ਨੰਬਰ ਹੈ? ਅੱਛਾ।
ਮੇਰੇ 5-7 ਤੋਲੇ ਸੋਨਾ ਪਾਇਆ ਸੀ, 2 ਤੋਲੇ ਦੀ ਚੈਨ ਸੀ, 2 ਤੋਲੇ ਦਾ ਕੜਾ ਸੀ, ਤੋਲੇ ਤੋਲੇ ਦੀਆਂ ਛਾਪਾਂ ਸੀ। ਤੁਸੀਂ ਆਹ ਵੀਡੀਓ 'ਚ ਲਓ, ਮੇਰੇ ਹੱਥ ਤੇ ਨਾ ਨਿਸ਼ਾਨ ਆਣਗੇ। 5-6 ਲੱਖ ਤੋਂ ਉੱਤੇ ਦਾ ਸੋਨਾ ਸੀ ਤੇ ਗੱਡੀ ਖੋਹ ਕੇ ਲੈ ਗਏ। ਉਹ ਜਿਹੜੀ ਗੱਡੀ ਹੈ ਨਾ ਜੀ, ਉਹ ਗੱਡੀ ਮੈਂ ਇੱਕ ਮੁੰਡੇ ਤੋਂ ਲਈ ਸੀ ਕਾਲਜੋਤ ਤੋਂ,
ਸਾਈਨ ਕਰ ਲੋਗੇ?
ਤੇ ਉਹਦੇ ਨਾਲ ਲੋਨ ਦਾ ਰੌਲਾ ਚੱਲਦਾ ਸੀਗਾ ਜੀ। ਉਹਨੇ ਵੀ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਇਹਦੇ ਤੋਂ ਗੱਡੀ ਵੀ ਖੋਹ ਲਿਆਇਓ ਮੇਰੀ। ਮੇਰੇ ਤੋਂ ਜਾਂਦੇ ਵੇ ਕੁੱਟਦੇ ਵੇ ਮੇਰੀ ਗੱਡੀ ਵੀ ਲੈ ਕੇ ਗਏ ਨੇ ਵੀ ਅਸੀਂ ਆਪਣੇ ਬੰਦੇ ਦੀ ਗੱਡੀ ਲੈ ਕੇ ਚੱਲੇ।
ਤੁਹਾਡੇ ਨਾਲ ਕੁੱਟਮਾਰ ਕਿੱਥੇ ਕਰੀ ਹੈ?
ਇਹ ਜੀ ਗੋਲਡਨ ਸਿਟੀ ਨਾ, ਜਦ ਆਪਾਂ ਪੁਲ ਉਤਰਦੇ ਆ ਸੱਜੇ ਹੱਥ ਗੋਲਡਨ ਸਿਟੀ ਹੈ ਜੀ।
ਤੁਹਾਡੇ ਘਰ ਦੇ ਨੇੜੇ?
ਹਾਂ, ਮੇਰਾ ਘਰ ਹੈ ਜੀ ਉੱਥੇ ਇੱਕ। ਮੇਰਾ ਵੈਸੇ ਤਾਂ ਘਰ ਪੁਰਾਣੇ ਹਾਥੀ ਖਾਨੇ ਆ, ਇੱਕ ਘਰ ਮੈਂ ਆਪਣੇ ਆਰਾਮ ਵਾਸਤੇ ਗੋਲਡਨ ਸਿਟੀ ਲਿਆ ਹੋਇਆ, ਮੈਂ ਉੱਥੇ ਚੱਲਿਆ ਸੀਗਾ।
ਕਾਹਦੇ ਨਾਲ?
ਮੈਂ ਗੱਡੀ, ਮੇਰੇ ਕੋਲ i20 ਵੀ ਹੈ ਇੱਕ, ਮੈਂ ਉਹਦੇ 'ਚ ਉਤਰਿਆ, ਉਤਰ ਕੇ ਮੈਂ ਜਾਣ ਲੱਗਿਆ, ਪਿੱਛੋਂ ਦੀ ਇੱਕ ਗੱਡੀ ਆਈ, ਉਹ ਰਿਟਸ ਗੱਡੀ, ਉਹ ਮੇਰੇ ਵਿੱਚ ਵੱਜੀ ਜ਼ੋਰ ਕੇ। ਜਿੰਨੇ ਨੂੰ ਮੈਨੂੰ ਹੋਸ਼ ਆਇਆ ਤੇ ਉਹ ਰਾੜਾਂ ਚੱਕ ਕੇ ਮੇਰੇ ਕੰਨੀ ਆ ਗਏ ਤੇ ਮੈਂ ਥੋੜਾ ਜਿਹਾ ਭੱਜਣ ਦੀ ਕੋਸ਼ਿਸ਼ ਕੀਤੀ, ਉਹ ਉਹਨਾਂ ਨੇ ਸਿੱਟ ਲਿਆ ਜੀ ਮੈਨੂੰ। ਮੇਰੇ ਤਕਰੀਬਨ ਮੈਨੂੰ ਲੱਗਦਾ 25-30 ਤਾਂ ਰਾੜਾਂ ਲੱਤ ਤੇ ਮਾਰੀਆਂ ਜੀ, ਦੋਨੋਂ ਲੱਤਾਂ ਮੈਂ ਡੈਮੇਜ ਹੋ ਗਈਆਂ ਤੇ 10-20 ਲੱਤ ਆਹ ਇਹਦੇ ਤੇ ਮਾਰੀਆਂ ਬਾਹਾਂ ਤੇ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਬਸ ਜੀ ਐਸ ਪਰ ਲਾਅ ਜੋ ਸਹੀ ਹੈ ਉਹ ਹੋਇਆ ਜਾਵੇ।
ਹੁਣ ਕੀ ਮੰਗ ਕਰਦੇ ਹੋ?
ਇਹਨਾਂ ਦੇ ਜੀ ਇਹ ਨੈਕਸਸ ਹੈ ਬਹੁਤ ਵੱਡਾ। ਇਸ ਤਰ੍ਹਾਂ ਤਾਂ ਚਿੱਟੇ ਦੇ ਬਾਅਦ ਕੋਈ ਆਵਾਜ਼ ਹੀ ਨਹੀਂ ਉਠਾ ਸਕਦਾ। ਮੈਨੂੰ ਚਿੱਟੇ ਦੇ ਖਿਲਾਫ ਆਵਾਜ਼ ਉਠਾਉਣ ਦੀ ਸਜ਼ਾ ਦਿੱਤੀ ਗਈ ਹੈ ਜੀ।
ਠੀਕ ਹੈ ਜੀ, ਠੀਕ।
ਸੱਟਾਂ ਬਹੁਤ ਲੱਗੀਆਂ ਨੇ ਜੀ, ਲੱਤਾਂ ਤੇ ਵੀ ਸੱਟਾਂ ਨੇ, ਬਾਹਾਂ ਤੇ ਵੀ ਸੱਟਾਂ ਨੇ ਤੇ ਇਹਦੇ ਘਰ ਦੇ ਨੇੜਿਓਂ ਤੇ ਗੱਡੀ ਖੋਹ ਕੇ ਲੈ ਗਏ। ਬਹੁਤ ਬੁਰੀ ਤਰ੍ਹਾਂ ਕੁੱਟਿਆ ਹੋਇਆ ਬੇ ਜ਼ਿਆਦਾ।
ਲੱਗਿਆ ਜੀ ਪਤਾ ਕਾਰਨ ਕੀ ਸੀ?
ਲੱਗ ਗਿਆ, ਕੁਛ ਨਹੀਂ ਪਤਾ ਲੱਗਿਆ, ਪਰ ਕੁਝ ਬੰਦਿਆਂ ਦੇ ਨਾਂ ਦੱਸ ਰਿਹਾ, ਸ਼ੱਕ ਕਰ ਰਿਹਾ ਵੀ ਉਹ ਬੰਦੇ ਹੋ ਸਕਦੇ ਨੇ। 5 ਬੰਦੇ ਬਾਰੇ ਦੱਸ ਰਿਹਾ, 5 ਬੰਦੇ ਸੀਗੇ।
ਸਰੇਆਮ ਗੁੰਡਾਗਰਦੀ ਹੋਈ ਆ, ਅਟੈਕ ਕਰਦੇ ਨੇ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੰਦੇ ਨੇ ਤੇ ਗੱਡੀ
ਬਹੁਤ ਬੁਰੀ ਤਰ੍ਹਾਂ, ਬਹੁਤ ਬੁਰਾ ਅਟੈਕ ਆ ਜੀ। ਉਹਦੀ ਹਾਲਤ ਦੇਖੋ ਕੀ ਆ, ਬਹੁਤ ਬੁਰੀ ਤਰ੍ਹਾਂ ਮਤਲਬ ਹੋਇਆ।
ਕਾਹਦੇ ਨਾਲ ਅਟੈਕ ਕੀਤਾ ਪਤਾ ਲੱਗਿਆ ਕੁਛ?
ਉਹ ਕਹਿੰਦਾ ਰਾੜਾਂ ਸੀਗੀਆਂ, ਰਾੜਾਂ ਮਾਰੀਆਂ ਨੇ, ਜ਼ਿਆਦਾਤਰ ਰਾੜਾਂ ਦੱਸ ਰਿਹਾ ਹਾਲੇ। ਹਾਲੇ ਇੰਨਾ ਹੋਸ਼ ਹਵਾਸ ਚ ਹੈ ਨਹੀਂ ਉਹ, ਹਾਂ ਮਤਲਬ ਪੂਰੀ ਗੱਲ ਕਰ ਨਹੀਂ ਸਕਦਾ ਹੈਗਾ ਹਾਲੇ ਉਹ।
ਕਿੰਨੀਆਂ ਲੱਤਾਂ, ਦੋਹੇ ਲੱਤਾਂ ਫ੍ਰੈਕਚਰ ਕਰੀਆਂ?
ਨਾ ਨਾ, ਇੱਕ ਲੱਤ ਫ੍ਰੈਕਚਰ ਲੱਗਦੀ ਆ ਤੇ ਇੱਕ ਬਾਂਹ ਫ੍ਰੈਕਚਰ ਲੱਗਦੀ। ਉਹਨੇ ਦੱਸਿਆ ਬੰਦੇ ਨੂੰ ਜਾਣਦਾ ਹੈਗਾ ਇਹ ਗੱਲ ਪਤਾ ਲੱਗੀ।
ਵਕੀਲ ਸਾਹਿਬ ਦਾ ਨਾਮ ਕੀ?
ਜਸਪਾਲ ਸਿੰਘ।
ਇਹ NABHA ਕੋਰਟ ਵਿੱਚ?
ਹਾਂ, NABHA ਅਦਾਲਤਾਂ ਦੇ ਵਿੱਚ ਵਕਾਲਤ ਕਰਦਾ, ਦੀ ਵਾਈਫ ਆ ਸੰਦੀਪ ਕੌਰ, ਉਹ ਵੀ ਵਕਾਲਤ ਕਰਦੀ ਆ।
ਹਾਲੇ ਤਾਂ ਬੰਦਾ ਦਾਖਲ ਹੋਇਆ ਤੇ ਉਹਦਾ ਬਿਆਨ ਲਿਖ ਕੇ ਜੋ ਅੱਗੇ ਦੀ ਕਾਰਵਾਈ ਹੋਊਗੀ ਉਹ ਕਰਦੇ ਆ। ਹਲੇ ਸਰਸਰੀ ਉਸ ਤੋਂ ਪੁੱਛਗਿੱਛ ਕੀਤੀ ਹੈ, ਜਿਹੜਾ ਦਰਦ 'ਚ ਹੋਣ ਕਰਕੇ ਸਹੀ ਤਰ੍ਹਾਂ ਦੱਸ ਨਹੀਂ ਸਕਿਆ। ਬਾਕੀ ਉਹ ਬਿਆਨ ਲਿਖ ਕੇ ਉਹਦੀ ਤਫਤੀਸ਼ ਕੀਤੀ ਜਾਊਗੀ।
ਜਿਵੇਂ ਕਾਰ ਵੀ ਖੋਹ ਕੇ ਲੈ ਗਏ ਤੇ ਹੋਰ ਸਮਾਨ ਵੀ ਖੋਹ ਕੇ ਲੈ ਗਏ।
ਹਾਂਜੀ, ਜੋ ਹਲੇ ਬਿਆਨ ਦੇ ਵਿੱਚ ਲਿਖਾਊਗਾ ਉਹਦੇ ਮੁਤਾਬਕ ਉਹਦੀ ਕਾਰਵਾਈ ਕਰ ਦਾਂਗੇ। ਹਲੇ ਉਹਦਾ ਜੇਰੇ ਇਲਾਜ ਹੈ ਤੇ ਉਸ ਤੋਂ ਬਾਅਦ ਇਹਦਾ ਬਿਆਨ ਲਿਖ ਕੇ ਕਰਦੇ ਆ।
ਪੇਸ਼ੇ ਤੋਂ ਕੰਮ ਕੀ ਕਰਦਾ ਜੀ?
ਸੱਟਾਂ ਕਿੱਥੇ ਮਾਰੀ?
ਇਹ ਪੇਸ਼ੇ ਤੋਂ ਐਡਵੋਕੇਟ ਹੈ ਜੀ ਤੇ ਗੋਲਡਨ ਸਿਟੀ ਵਿੱਚ ਇਹਦੀ ਰਿਹਾਇਸ਼ ਹੈ। ਬਾਕੀ ਇੱਕ ਵਾਰ ਇਹਦੀ ਪੁੱਛਗਿੱਛ ਕਰਕੇ ਬਾਕੀ।
ਘਰੇ ਘਰੇ ਕੀਤਾ ਜੀ ਵਾਰਦਾਤ ਜੀ?
ਘਰ ਦੇ ਬਾਹਰ।
ਘਰ ਦੇ ਬਾਹਰ।
ਹਾਂਜੀ।
ਤੇ ਕੀ ਲੱਗਦਾ ਕੀ ਹੈ ਜੀ?
ਬਰੀਜਾ ਗੱਡੀ ਕਿਵੇਂ ਲੈ ਗਏ, ਕਿੰਨੇ ਬੰਦੇ ਸੀ?
ਬਾਕੀ ਉਹ ਡਿਟੇਲ ਚ ਲਿਖਾਊਗਾ ਜਿਵੇਂ ਬਿਆਨ, ਉਹ ਉਵੇਂ ਦੀ ਕਾਰਵਾਈ ਕਰਦਾ।
ਮਿਊਚੁਅਲ ਜਾਣਕਾਰੀ ਚ ਕੀ ਸਾਹਮਣੇ ਆਇਆ ਜੀ, ਕੀ ਕੋਈ ਲੜਾਈ ਝਗੜੇ ਦਾ ਕਾਰਨ?
ਤੇ ਕੁਛ ਇਹਦੇ ਜਾਣਕਾਰ ਹੈਗੇ ਨੇ ਬੰਦੇ ਜਿਨ੍ਹਾਂ ਤੇ ਇਹ ਸ਼ੱਕ ਜ਼ਾਹਰ ਕਰ ਰਹੇ ਹੈ। ਬਾਕੀ ਜਿਵੇਂ ਇਹ ਬਿਆਨ ਲਿਖਾਊਗਾ ਉਵੇਂ ਦੀ ਕਾਰਵਾਈ ਕੀਤੀ ਜਾਊ।
ਟੋਟਲ ਕਿੰਨੇ ਜਣੇ ਆਏ ਸੀਗੇ ਜਿਹੜੇ?
ਪੰਜ ਬੰਦੇ ਦੱਸ ਰਹੇ।
ਸੱਟਾਂ ਕਿੱਥੇ ਮਾਰੀਆਂ ਨੇ?
ਮੇਰੇ ਪੈਰਾਂ 'ਚ ਸੱਟਾਂ।